Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਮਰੀਜ਼ ਦੇਖ ਰਹੇ ਹੋਵੋਗੇ ਤੁਸੀਂ, ਤੇ ਇਹ ਬਾਬੂ ਜੋਗਿੰਦਰ ਸਿੰਘ ਬੈਨਵੋਲੇਟ ਟਰਸਟ ਅਤੇ ਸ਼ੰਕਰਾ ਆਈ ਹਸਪਤਾਲ ਦੇ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਮੰਡਿਆਲਾ ਦੇ ਵਿੱਚ ਲਗਾਇਆ ਹੋਇਆ ਤੇ ਮਰੀਜ਼ ਇੱਥੇ ਵੱਧ ਤੋਂ ਵੱਧ ਪਹੁੰਚ ਰਹੇ ਨੇ ਤੇ ਆਓ ਗੱਲਬਾਤ ਕਰ ਲੈਂਦੇ ਪ੍ਰਬੰਧਕਾਂ ਦੇ ਨਾਲ।
ਸਰ, ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਅੱਜ ਪਿੰਡ ਮੰਡਿਆਲੇ 'ਚ ਫ੍ਰੀ ਆਈ ਕੈਂਪ ਲਾਇਆ ਬਾਬੂ ਜੋਗਿੰਦਰ ਸਿੰਘ ਬੈਨੇਵੋਲੈਂਟ ਫੰਡ, ਜਿਹੜੀ ਖੰਗੂੜਾ ਪਰਿਵਾਰ ਦੀ ਐਨਜੀਓ ਆ, ਤੇ ਸੰਕਾਰਾ ਹਸਪੀਟਲ ਨੇ ਜੁਆਇੰਟਲੀ। ਤੇ ਇਸ ਪਿੰਡ ਦੇ ਵਿੱਚ ਆਈ ਕੈਂਪ, ਲੇਕਿਨ ਆਸੇ-ਪਾਸੇ ਦੇ ਜਿਹੜੇ 10-12 ਪਿੰਡ ਆ, ਉੱਥੇ ਟਰਾਂਸਪੋਰਟ ਅਰੇਂਜ ਕੀਤੀ ਹੋਈ ਆ ਤੇ ਜਿਨ੍ਹਾਂ ਕੋਲ ਸਾਧਨ ਨਹੀਂ ਹੈਗਾ, ਉਹਨਾਂ ਲਈ ਸਾਧਨ ਅਰੇਂਜ ਕੀਤੀ ਹੋਈ ਆ ਵੀ ਦੂਜੇ ਪਿੰਡਾਂ ਤੋਂ ਵੀ ਇੱਥੇ ਆਉਣ। ਮੌਸਮ ਵੀ ਵਧੀਆ, ਹੁਣ ਤੱਕ ਫੁੱਟਫਾਲ ਵੀ ਵਧੀਆ। ਸੰਕਾਰਾ ਹਸਪੀਟਲ, ਸੰਕਾਰਾ ਮਿਸ਼ਨ ਇੱਕ ਬਹੁਤ ਵਧੀਆ ਮਿਸ਼ਨ ਆ। ਮੇਰੀ ਇਹਨਾਂ ਨਾਲ ਪਹਿਲਾਂ ਮੁਲਾਕਾਤ ਹੋਈ ਸੀ USA ਦੇ ਵਿੱਚ ਤਕਰੀਬਨ 12 ਸਾਲ ਪਹਿਲਾਂ। ਉਦੋਂ ਮੈਨੂੰ ਕਹਿੰਦੇ ਸੀ ਵੀ ਖੰਗੂੜਾ ਸਾਹਿਬ, ਸਾਨੂੰ ਤੁਸੀਂ ਲੁਧਿਆਣੇ ਕੋਈ ਪਲਾਟ ਲੈ ਕੇ ਦਿਓ। ਮੈਂ ਕਿਹਾ ਜੀ ਦੇਖੋ, ਮੈਂ ਤਾਂ ਹੈਗਾ ਆਪੋਜੀਸ਼ਨ ਦਾ ਐਮਐਲਏ, ਲੇਕਿਨ ਮੈਂ ਕਿਹਾ ਵੀ ਲੁਧਿਆਣੇ ਇੱਕ ਡਿਵੈਲਪਮੈਂਟ ਆਈ ਆ ਵਿਪੁਲ ਵਰਲਡ, ਉਹਨਾਂ ਦੇ ਪ੍ਰਮੋਟਰ ਨਾਲ ਮੈਂ ਗੱਲ ਕਰਕੇ ਦੇਖ ਲੂੰਗਾ। ਫਿਰ ਮੈਂ ਗੱਲ ਕੀਤੀ, ਮੌਕੇ ਤੇ ਉਹ ਮਿਲ ਗਏ ਤੇ ਹਸਪੀਟਲ ਨੂੰ ਜ਼ਮੀਨ ਅਲਾਟ ਹੋ ਗਈ ਸੀਗੀ। ਤੇ ਖੰਗੂੜਾ ਪਰਿਵਾਰ ਦੀ ਇੰਟੈਂਸ਼ਨ ਇਹ ਆ ਵੀ ਹਰ ਇੱਕ ਮਹੀਨੇ ਇੱਕ ਆਈ ਕੈਂਪ ਰੱਖੇ ਜਾਣਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਤੇ ਸਾਲ ਦੇ 12 ਕੈਂਪ ਹੋ ਜਾਇਆ ਕਰਨਗੇ। ਜਨਤਾ ਲਈ ਫ੍ਰੀ ਸੇਵਾ ਹੋਊਗੀ ਤੇ ਫ੍ਰੀ ਜਿਨ੍ਹਾਂ ਨੂੰ ਲੋੜ ਹੋਊਗੀ, ਜਿਨ੍ਹਾਂ ਦੀ ਡਾਇਗਨੋਸਿਸ ਹੋਊਗੀ ਵੀ ਸਰਜਰੀ ਦੀ ਲੋੜ ਆ, ਉਹਨਾਂ ਦੀ ਸਰਜਰੀ ਫ੍ਰੀ ਚ ਲੁਧਿਆਣੇ ਸੰਕਾਰਾ ਹਸਪੀਟਲ ਹੋਇਆ ਕਰੂਗੀ।
ਤੇ ਹੁਣ ਤੱਕ ਟਰਸਟ ਵੱਲੋਂ ਕਿੰਨੇ ਕੁ ਕੈਂਪ ਲਗਾਏ ਜਾ ਚੁੱਕੇ ਨੇ ਜੀ?
ਦੇਖੋ ਜੀ, ਅਮਰਗੜ੍ਹ ਹਲਕੇ 'ਚ ਤਾਂ ਇਹ ਸਾਡਾ ਪਹਿਲਾ ਕੈਂਪ ਆ, ਕਿਉਂਕਿ ਅਮਰਗੜ੍ਹ ਹਲਕੇ ਦੀ ਐਕਟੀਵਿਟੀ ਖੰਗੂੜਾ ਪਰਿਵਾਰ ਨੇ ਕੁਝ ਮਹੀਨੇ ਪਹਿਲਾਂ ਸ਼ੁਰੂ ਕੀਤੀ ਸੀਗੀ। ਇਹ ਹੈਗਾ ਪਹਿਲਾ ਕੈਂਪ, ਲੇਕਿਨ ਹਰ ਇੱਕ ਮਹੀਨੇ 'ਚ ਇੱਕ ਕੈਂਪ ਰੱਖਿਆ ਕਰਾਂਗੇ।
ਕਿੰਨੇ ਕੁ ਮਰੀਜ਼ ਆਉਣ ਦੀ ਸੰਭਾਵਨਾ ਹੈਗੀ ਜੀ?
ਦੇਖੋ, ਇਹ ਪਹਿਲਾ ਕੈਂਪ ਆ, ਸੋ ਅਸੀਂ ਵੀ ਥੋੜ੍ਹੇ ਸਿਸਟਮ ਸਿੱਖ ਰਹੇ ਹਾਂ ਤੇ ਮੈਨੂੰ ਲੱਗਦਾ ਵੀ ਅੱਜ ਹੁਣ ਤੱਕ 70-80 ਮਰੀਜ਼ ਆ ਗਏ, ਸ਼ਾਮ ਤੱਕ 200-300 ਦੀ ਗਿਣਤੀ ਹੋ ਜੂਗੀ।
ਕੀ ਕੀ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਮਰੀਜ਼ਾਂ ਨੂੰ ਇਸ ਕੈਂਪ ਦੇ ਵਿੱਚ?
ਸਾਰਿਆਂ ਦੀ ਫ੍ਰੀ ਚੈੱਕਅਪ ਹੋ ਰਹੀ ਆ, ਬਲੱਡ ਪ੍ਰੈਸ਼ਰ ਚੈੱਕ ਹੋ ਰਿਹਾ, ਸ਼ੂਗਰ ਚੈੱਕ ਹੋ ਰਹੀ ਆ, ਆਈਜ਼ ਦੀ ਐਗਜ਼ਾਮੀਨੇਸ਼ਨ ਹੋ ਰਹੀ ਆ, ਕਿਉਂਕਿ ਬਹੁਤ ਸਾਰੇ ਖਾਸ ਕਰਕੇ ਪਿੰਡਾਂ ਦੇ ਵਿੱਚ ਆਪਦੀ ਆਈਸਾਈਟ ਚੈੱਕ ਨਹੀਂ ਕਰਾਉਂਦੇ ਤੇ ਜਦੋਂ ਚੈੱਕ ਕਰਾਉਂਦੇ ਨੇ, ਆਪਾਂ ਤਾਂ ਸੋਚਦੇ ਹਾਂ ਵੀ ਸਿਰਫ ਨਿਗਾਹ ਦੀ ਕਮਜ਼ੋਰੀ ਆ ਜਾਂ ਨੇੜੇ ਦੀ ਆ ਜਾਂ ਦੂਰ ਦੀ ਨਿਗਾਹ, ਲੇਕਿਨ ਅੱਖਾਂ ਦੇ ਵਿੱਚ ਹੋਰ ਬੜੇ ਇਸ਼ੂਜ਼ ਹੁੰਦੇ ਨੇ। ਅੱਖਾਂ ਦੇ ਅੰਦਰ ਜਿਹੜਾ ਪ੍ਰੈਸ਼ਰ ਹੁੰਦਾ, ਜਿਹਨੂੰ ਆਪਾਂ ਗਲਾਊਕੋਮਾ ਕਹਿੰਦੇ ਆ, ਬਹੁਤ ਉਹਦੀ ਇਨਸੀਡੈਂਸ ਹਾਈ ਆ, ਲੇਕਿਨ ਇਨਸਾਨ ਨੂੰ ਪਤਾ ਨਹੀਂ ਹੁੰਦਾ ਵੀ ਉਹ ਗਲਾਊਕੋਮਾ ਦੇ ਪੇਸ਼ੈਂਟਸ ਨੇ। ਮੋਤੀਆ ਬਹੁਤ ਦੀ ਇਨਸੀਡੈਂਸ ਬਹੁਤ ਜ਼ਿਆਦਾ ਆ ਤੇ ਲੇਕਿਨ ਇਨਸਾਨ ਨੂੰ ਪਤਾ ਨਹੀਂ ਹੁੰਦਾ ਵੀ ਉਹਨਾਂ ਦਾ ਮੋਤੀਆ ਕਿੰਨਾ ਕੁ ਸਵੀਅਰ ਆ, ਵੀ ਆਪਰੇਸ਼ਨ ਦੀ ਲੋੜ ਹੈ ਕਿ ਉਹ ਕੁਝ ਸਮੇਂ ਬਾਅਦ ਆਪਰੇਸ਼ਨ ਕਰਾਉਣਗੇ।
ਖੰਗੂੜਾ ਸਾਹਿਬ, ਦੇਖਿਆ ਜਾਂਦਾ ਕਿ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕ ਗਰੀਬ ਤਬਕੇ ਨਾਲ ਸੰਬੰਧਿਤ ਹੁੰਦੇ ਨੇ, ਅੱਖਾਂ ਦੀਆਂ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਜਾਂਦੇ ਨੇ, ਪਰ ਇਲਾਜ ਕਰਾਉਣ ਲਈ ਉਹਨਾਂ ਕੋਲੇ ਧਨ ਰਾਸ਼ੀ ਨਹੀਂ ਹੁੰਦੀ। ਕੀ ਤੁਹਾਡੀ ਸੰਸਥਾ ਉਹਨਾਂ ਨੂੰ ਵੀ?
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਅਮੀਰ ਗਰੀਬ ਦਾ ਜ਼ਰੂਰ ਫਰਕ ਆ। ਅਮੀਰ ਕੋਲ ਸਾਧਨ ਹੁੰਦਾ, ਅਮੀਰ ਸ਼ਹਿਰ ਪਹੁੰਚ ਜਾਂਦਾ, ਸ਼ਹਿਰ ਦੇ ਵਿੱਚ ਆਈ ਕਲੀਨਿਕ ਹੁੰਦੀ ਆ ਤੇ ਉਹ ਆਪਦੀ ਆਈ ਐਗਜ਼ਾਮਿਨ ਕਰਾ ਲੈਂਦੇ ਨੇ। ਦੂਸਰੀ ਗੱਲ ਇਹ ਆ ਵੀ ਜਿਹੜੇ ਸ਼ਹਿਰਾਂ ਦੇ ਨੇੜੇ ਰਹਿੰਦੇ ਨੇ, ਜਿਹੜੇ ਪਿੰਡ ਸ਼ਹਿਰਾਂ ਦੇ ਨੇੜੇ ਆ, ਜਿਵੇਂ ਪਿੰਡ ਅਮਰਗੜ੍ਹ ਦੇ ਨੇੜੇ ਆ ਜਾਂ ਅਹਿਮਦਗੜ੍ਹ ਦੇ ਨੇੜੇ ਆ ਜਾਂ ਮਲੇਰਕੋਟਲੇ ਦੇ ਨੇੜੇ ਆ, ਉੱਥੇ ਦੇ ਜਿਹੜੇ ਰਹਿਣ ਵਾਲੇ ਨੇ ਉਹ ਵੀ ਆਮ ਤੌਰ ਤੇ ਸਰਵਿਸ ਐਕਸੈਸ ਕਰ ਲੈਂਦੇ ਕਿਉਂਕਿ ਪ੍ਰਾਈਵੇਟ ਪ੍ਰੈਕਟਿਸ ਕਾਫੀ ਆ। ਲੇਕਿਨ ਜਿਹੜੇ ਸ਼ਹਿਰਾਂ ਤੋਂ ਥੋੜ੍ਹਾ ਦੂਰ ਰਹਿੰਦੇ ਨੇ, 10-15 ਕਿਲੋਮੀਟਰ ਤੋਂ ਜ਼ਿਆਦਾ ਰਹਿੰਦੇ ਨੇ, ਉਹਨਾਂ ਲਈ ਫਿਰ ਔਖਾ ਹੁੰਦਾ ਤੇ ਉਹਨਾਂ ਲਈ ਬਹੁਤ ਲੋੜ ਆ ਇਸ ਤਰ੍ਹਾਂ ਦੀ ਆਈ ਕੈਂਪ। ਇਸ ਕੈਂਪ ਨੂੰ ਕਾਮਯਾਬ ਕਰਨ 'ਚ ਮੈਂ ਧੰਨਵਾਦ ਕਰਦਾ ਸਾਡੇ ਛੋਟੇ ਵੀਰ ਦੀਪ ਇਸ ਪਿੰਡ ਦੇ ਨੇ ਤੇ ਰੋਮੀ ਹਥੋਏ ਤੋਂ ਤੇ ਸਾਡੇ ਸਾਰੇ ਟੀਮ ਦੇ ਮੈਂਬਰ ਜਿਨ੍ਹਾਂ ਨੇ ਐਫਰਟ ਕੀਤੀ ਆ ਤਾਂ ਆਸੇ-ਪਾਸੇ ਵਾਲੇ ਪਿੰਡਾਂ 'ਚ ਅਵੇਅਰਨੈਸ ਕ੍ਰੀਏਟ ਕਰਨੀ। ਕੁਝ 4-5 ਦਿਨ ਹੋ ਗਏ ਸੀਗੇ, ਅਨਾਉਂਸਮੈਂਟ ਹੋ ਰਹੀ ਆ, ਗੁਰਦੁਆਰੇ ਦੀ ਅਨਾਉਂਸਮੈਂਟ ਹੋ ਰਹੀ ਸੀਗੀ ਤੇ ਨਾਲੇ 3 ਵੀਲਰ ਦੀ ਅਨਾਉਂਸਮੈਂਟ ਹੋ ਰਹੀ ਸੀਗੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹ ਖੰਗੂੜਾ ਪਰਿਵਾਰ ਦਾ ਪਹਿਲਾ ਆਈ ਕੈਂਪ ਹਲਕੇ ਅਮਰਗੜ੍ਹ ਦੇ ਵਿੱਚ, ਲੇਕਿਨ ਹਰ ਇੱਕ ਮਹੀਨੇ ਅਲੱਗ-ਅਲੱਗ ਪਿੰਡ 'ਚ ਆਈ ਕੈਂਪ ਲਾਇਆ ਕਰਾਂਗੇ ਗਰੀਬ ਜਨਤਾ ਦੀ ਸੇਵਾ ਕਰਨ ਲਈ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਇਸ ਪ੍ਰੋਗਰਾਮ ਨੂੰ ਲੈ ਕੇ?
ਹਾਂਜੀ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਮੈਂ ਜੱਗਾ ਸਿੰਘ ਰਿਟਾਇਰਡ ਪ੍ਰਿੰਸੀਪਲ ਐਸੇ ਪਿੰਡ ਨੂੰ ਸੰਬੰਧਿਤ ਹਾਂ। ਜੱਸੀ ਖੰਗੂੜਾ ਜੀ ਜੋ ਕਿਲ੍ਹਾ ਰਾਏਪੁਰ ਤੋਂ ਸਾਬਕਾ MLA ਸਾਹਿਬ ਨੇ, ਉਹਨਾਂ ਦੇ ਅਗਵਾਈ ਸਦਕਾ ਔਰ ਪਿੰਡ ਦੇ ਮੋਹਤਬਰ ਵਿਅਕਤੀ ਜਿਵੇਂ ਪ੍ਰਦੀਪ ਸਿੰਘ ਆਹ ਦੀਪਾ ਤੇ ਇਕਬਾਲ ਸਿੰਘ ਨਿੰਦੀ ਸਰਪੰਚ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਪਿੰਡ ਵਿੱਚ ਜਿਹੜਾ ਹੈ ਅੱਜ ਕੈਂਪ ਆਯੋਜਿਤ ਕੀਤਾ ਗਿਆ। ਅਸੀਂ ਖੰਗੂੜਾ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਔਰ ਨਾਲ ਇਹ ਬੇਨਤੀ ਵੀ ਕੀਤੀ ਸੀ, ਸਾਡੀ ਬੇਨਤੀ ਉਹਨੇ ਪਹਿਲੀ ਸੱਟ ਪ੍ਰਵਾਨ ਕਰ ਲਈ। ਤੇ ਇਸ ਦੇ ਵਿੱਚ ਇਹ ਹੈ ਕਿ ਜਿਹੜੇ ਗਰੀਬ ਲੋਕ ਨੇ, ਜਿਹੜੇ ਦੂਰ ਦੁਰਾਡੇ ਨਹੀਂ ਜਾ ਸਕਦੇ, ਉਹਨਾਂ ਲਈ ਇਹ ਬਹੁਤ ਹੀ ਲਾਭਦਾਇਕ ਕੈਂਪ ਹੈ। ਹਰ ਮਰੀਜ਼ ਨੂੰ ਬੜੇ ਧਿਆਨ ਨਾਲ ਚੈੱਕ ਕੀਤਾ ਜਾ ਰਿਹਾ ਹੈ, ਹਰ ਮਰੀਜ਼ ਨੂੰ ਦਵਾਈ ਦਿੱਤੀ ਜਾ ਰਹੀ ਹੈ ਔਰ ਜਿੰਨਾ ਕਿ ਸਾਤੋਂ ਆਪਣੇ ਪੱਧਰ ਤੇ, ਪਿੰਡ ਪੱਧਰ ਤੇ ਚਾਹ ਪਾਣੀ ਦਾ ਪ੍ਰਬੰਧ ਕੀਤਾ, ਉਹਦੇ ਲਈ ਜਿਹੜਾ ਦੀਪੀ ਜੀ ਬਹੁਤ ਇਸ ਗੱਲ ਦੇ ਸ਼ੁਭਚਿੰਤਕ ਨੇ। ਇਹਨਾਂ ਦੇ ਸਹਿਯੋਗ ਨਾਲ ਪਿੰਡ ਦੇ ਵਿੱਚ ਜਿਹੜਾ ਕੈਂਪ ਹੈ, ਸਾਨੂੰ ਬਹੁਤ ਖੁਸ਼ੀ ਹੋਈ ਆ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਇਹੋ ਜਿਹੇ ਪ੍ਰੋਗਰਾਮ ਜਿਹੜੇ ਆਯੋਜਿਤ ਕਰੀਏ ਤਾਂ ਕਿ ਅਸੀਂ ਗਰੀਬ ਲੋਕਾਂ ਦੀ ਜਿੰਨੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਮੇਰੇ ਨਾਲ ਸਾਥੀ ਸਾਡੇ ਜਿਹੜੀ ਵੈਲਫੇਅਰ ਸਾਡੀ ਹੈਗੀ ਅੰਬੇਦਕਰ ਮਿਸ਼ਨ ਕਲੱਬ ਰਜਿਸਟਰ ਪੰਜਾਬ, ਉਹ ਸਾਡੇ ਅਮਰਜੀਤ ਸਿੰਘ ਜੀ ਥਾਣੇਦਾਰ ਸਾਹਿਬ ਸਾਬਕਾ, ਇਹ ਸਾਡੇ ਨਾਲ ਨੇ, ਮੁੱਖ ਸਲਾਹਕਾਰ ਨੇ। ਔਰ ਇਸ ਕਰਕੇ ਮੈਂ ਸਰਪੰਚ ਸਾਹਿਬ ਰਾੜਮਾ ਤੇ ਪਿੰਡ ਦੇ ਪਤਵੰਤੇ ਵਿਅਕਤੀ ਇਹ ਸਾਡੇ ਨਾਲ ਨੇ। ਸੋ ਇਸ ਵਾਸਤੇ ਮੈਂ ਸਰੌਦ ਵਾਸੀਆਂ ਦਾ ਵੀ, ਰਾੜਮਾ ਵਾਸੀਆਂ ਦਾ ਵੀ, ਪਿੰਡ ਬਾਦਸ਼ਾਹਪੁਰ ਮੰਡਿਆਲੇ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦੇ ਕੇ ਇਹ ਕੈਂਪ ਨੂੰ ਚਾਰ ਚੰਦ ਲਾਉਣ ਦਾ ਯਤਨ ਕੀਤਾ। ਧੰਨਵਾਦ।
ਇਹ ਸਨ ਸਾਬਕਾ ਵਿਧਾਇਕ ਜੱਸੀ ਖੰਗੂੜਾ ਜੀ, ਜਿਨ੍ਹਾਂ ਦੇ ਵੱਲੋਂ ਆਖੀ ਗਈ ਹੈ ਗੱਲ ਕਿ ਅਸੀਂ ਹਲਕਾ ਅਮਰਗੜ੍ਹ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕਾਰਜ ਨੇ ਉਹ ਕਰਦੇ ਰਵਾਂਗੇ ਤੇ ਹਰ ਮਹੀਨੇ ਦੇ ਵਿੱਚ ਇੱਕ ਕੈਂਪ ਲਗਾਇਆ ਜਾਵੇਗਾ ਤੇ 12 ਮਹੀਨਿਆਂ ਦੇ ਵਿੱਚ ਕਹਿ ਲਈਏ ਆਪਾਂ 12 ਕੈਂਪ ਲੱਗਣਗੇ। ਤੇ ਇਹ ਖੰਗੂੜਾ ਪਰਿਵਾਰ ਦਾ ਇੱਕ ਟਰਸਟ ਹੈ ਜਿਹਦੇ ਵੱਲੋਂ ਹਰ ਸਾਲ ਵੱਖ-ਵੱਖ ਥਾਵਾਂ ਤੇ ਇਹ ਕੈਂਪ ਲਗਾਏ ਜਾਂਦੇ ਨੇ। ਤੇ ਇਹ ਕਹਿਣਾ ਸੀ ਪ੍ਰਬੰਧਕਾਂ ਦਾ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇ ਲਈ Maloud Live ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਜੀ।